ਗੁਜਰਾਵੰਡਾ ਜੀ ਰਾਤ 1 ਵਜੇ 19 ਮਿੰਟਾਂ ਦੇ ਇਹ ਬੰਦੇ ਅੰਦਰ ਵੱਡੇ ਚੋਰ ਜੀ ਉਦੋਂ ਵਾਰ ਜੀ ਪਏ ਰਹੇ ਸਾਨੂੰ 1 ਵਜੇ 51 ਮਿੰਟਾਂ ਤੇ ਖੜਕਾਇਆ ਸੁਣਿਆ ਜੀ ਸੀ ਉੱਠ ਕੇ ਬਾਹਰ ਲਿਕੜੇ ਉਦੋਂ ਮਤਲਬ ਬਾਹਰ ਖੜਕਾਇਆ ਜੀ ਉਦੋਂ ਲੰਗੇ ਜੀ ਚੋਰ ਇਹਦੋਂ ਆਏ ਇਹਦੋਂ ਘਰ ਆਏ ਦੇਖ ਕੇ ਜੀ ਸਮਾਨ ਨੂੰ ਉਹ ਮਤਲਬ ਵੇਫਸ ਹੋ ਗਏ ਜੀ ਅਸੀਂ ਉਹਨੂੰ ਸਾਹਮਣੇ ਲੰਗੇ ਇਹਦੋਂ ਬੰਦੇ ਲੰਗੇ ਜੀ ਸਾਰੇ ਆਪ ਕੋ ਮੇ ਜੀ ਨੰਦ ਆ ਜਾ ਗਾ ਗਾਰ ਕੋ ਨੰਬਰ ਜਿਹਦੇ ਵਿੱਚ ਚਾਬੀ ਚੈੱਕ ਕਰਾਂ ਚਾਹੀਦਾ ਚਾਬੀ ਚੱਕ ਲਈ ਜੀ ਤੇ ਆਪ ਜਿਗਾ ਪੇਟੀ ਕੋਲੇ ਪੇਟੀ 골ਕੇ ਜਨਾ ਬਿਠਾ ਲੇ ਲੱਭਿਆ ਜਿਹਦੇ ਵਿੱਚ ਸਭ ਜੋ ਸਾਰਾ ਸਾਰਾ ਘੱਟ ਕੇ ਲੱਗੇ ਨਾ ਇਹ ਜੋ ਟਾਈਪਲ ਨਹੀਂ ਕੋਲ ਹਾਂ ਜੀ ਇਹ ਜੋ 42000 ਰੁਪਇਆ ਲੈ ਗਏ ਜੀ ਅਗਦੀ ਵੀ ਵਿਚਾਰੇ ਸੋਨਾ ਇਕੱcke ਪਿੰਡ ਤੋਂ ਬਾਹਰ ਵਰਕਰ ਆ ਉਹ ਚੋਰੀ ਹੋਇਆ ਸੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਮੌਕਾ ਦੇਖ ਲਿਆ ਤੇ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡ ਅਪ ਕਰ ਲਾਂਗੇ ਜੀ ਦੋ ਦੋ ਲੀਕ ਕੋ ਰੋ ਬੋਲ ਜੀ ਆ ਇੱਕ ਦੂਜੇ ਘਰ ਦੇ ਵਿੱਚੋਂ ਐਲ ਸੀ ਡੀ ਗਈ ਆ ਜੀ ਹਾਂ ਇਹਦੀ ਪੇਕ ਹਾਂ ਉਹ ਦੇਖੋ ਸ਼ੋਫਾ ਦੇਖੋ ਅਮਰਨ ਹੌਲੀ ਹੌਲੀ ਬਾਹਰ ਲਿਖਾਈ ਆਮ ਲੱਗਦੀ ਵਾ ਪੂਰੀ ਨਾਲ ਨਾਉ ਨੀ ਦਰ ਸਭ ਤੋਂ ਕੋਈ ਵੀ ਰਾਲੀ ਸੇ ਘਰੇ ਆਏ ਆ ਮੈਂ ਤਾਂ ਬੇਚੂ ਬਣ ਗਿਆ ਜੀ ਕੀ ਨਾਮ ਹੈ ਜਸਵਿੰਦਰ ਸਿੰਘ ਜੀ ਜਸਵਿੰਦਰ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਗੁਜਰਾ ਪਿੰਡਾ ਜੀ ਗੁਜਰਾ ਪਿੰਡਾ ਜੀ ਰਾਤ 1 ਵਜੇ 19 ਮਟਾ ਦੇ ਬੰਦੇ ਅੰਦਰ ਬੜੇ ਚੋਰ ਜੀ ਉਦੋਂ ਵਾਰ ਜੀ ਪਏ ਰਹੇ ਸਾਨੂੰ 1:55 ਮਿੰਟ ਤੇ ਖੜਕਾ ਸੁਣਿਆ ਜੀ ਸੀ ਉੱਠ ਕੇ ਬਾਹਰ ਲਿਕੜੇ ਉਦੋਂ ਮਤਲਬ ਬਾਹਰ ਖੜਕਾਇਆ ਜੀ ਉਦੋਂ ਉਹ ਲੰਗੇ ਜੀ ਚੋਰ ਇਹਦੋਂ ਆਏ ਤੈਨੂੰ ਘਰ ਆਏ ਦੇਖ ਕੇ ਜੀ ਸਮਾਨ ਨੂੰ ਮਤਲਬ ਵੇਫਸ ਹੋ ਗਏ ਜੀ ਅਸੀਂ ਉਹਨੂੰ ਸਾਹਮਣ ਲੰਗੇ ਤੈਨੂੰ ਬੰਦੇ ਲੰਗੇ ਜੀ ਸਾਰੇ ਹੋ ਤੁਸੀਂ ਕਿੱਥੇ ਪਏ ਸੀ ਜੀ ਅਸੀਂ ਅਸਟੋ ਨਾਲਕ ਵਿੱਚ ਪਏ ਜੀ ਪ ਪੈਸਟ ਹੋ ਰਹੀ ਨਾਲ ਇਹ ਰਾਤ ਨੂੰ ਕਾਰਵਾਈ ਵੀ ਪੰਜਾਬ ਦਿੱਤਾ ਸੀ ਹਾਂ ਜੀ ਸਾਰਾ ਰਾਤ ਦਿੱਤਾ ਜੀ ਕਿੰਨਾ ਨੁਕਸਾਨ ਸੋਡਾ 13 ਤੇਰਾ ਤੇ ਸੋਨਾ ਲੈ ਗਏ ਜੀ ਬਾਕੀ 42000 ਨਕਦੀ ਲੈ ਗਏ ਜੀ ਇਹ ਪੈਸੇ ਜਿਹੜੇ ਸੁਜੀ ਨਕਦ ਕਰੇ ਬਸ ਇਹ ਹਾਂ ਜੀ ਬਈਆਂ ਨੂੰ ਕਹਿੰਦਾ ਮੁਲਾਜ਼ਮਾਂ ਬਈਏ ਆਏ ਤੇ ਆਪਣੇ ਜੀ ਕਰਨ ਲਈ ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ ਤੇ ਨਾ ਕੇ ਦੇਖਵਾ ਲਈ ਜੀ ਸਾਨੂੰ ਨਕਦ ਦੇ ਕੇ ਦੇ ਉਰੇ ਪੀਟੀਐਮ ਕਰਾ ਲੈ ਦੀ ਜੋ ਪੈਸੇ ਨਾਲ ਹਾਲੇ ਛੁੱਟੀ ਕਾ ਕੇ ਗਿਆ ਨਹੀਂ ਕੰਮ ਜੀ ਸਾਨੂੰ ਇਧਰ ਅੱਜ ਚਮਾ ਕਰਾਉਣੇ ਦੀ ਜਿਹੜਾ ਸੋਨਾ ਲੱਗ ਲਈ ਮੇਰਾ ਪੌੜੇ ਉਹਦੇ ਵਿੱਚ ਕੀ ਕੁਝ ਉਹ ਦੋ ਉਹ ਕਰਦਿਆਂ ਨੂੰ ਪਤਾ ਜੀ ਮਾੜਾ ਜਿਹਾ ਬਲਾਗੇ ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੱਕਿਆ ਨਾ ਜੀ ਹੋਰ ਨਹੀਂ ਚੱਕਿਆ ਗਿਆ ਕੀ ਲੱਗਦਾ ਜਿਸ ਤਰ੍ਹਾਂ ਨਿਮਾਰੀ ਪੱਟੀ ਗਈ ਆ ਅੰਦਰ ਆ ਕੇ ਕੀ ਕੋਈ ਪੇਤੀ ਬੰਦੇ ਦਾ ਕੰਮ ਆ ਜਾਂ ਕੋਈ ਚੱਕਿਆ ਕਿਸੇ ਹਾਂ ਐਂ ਦਾ ਕੀ ਪਤਾ ਲਾ ਜੀ ਉਹ ਪੇਤੀ ਦਾ ਕੀ ਉਹ ਐਨਕਾਰੀ ਕਰ ਲੈਣੇ ਪੁਲਿਸ ਆ ਤੜਕੇ ਬੁਲਾਏ ਹੋਣੇ ਜੀ ਸਾਰੇ ਉਹ ਕਹਿੰਦੇ ਨੇ ਵੀ 24 ਘੰਟੇ ਚ ਹੱਲ ਕਰ ਦਾਂਗੇ ਬਾਕੀ ਦੇਖੋ ਜੀ ਅਜੇ ਹੋਰ ਵੀ ਕੋਈ ਚੋਰੀ ਹੋਈ ਆ ਪਿੰਡ 'ਚ ਜੀ ਇਹਦੇ ਨਾਲ ਹਾਂ ਜੀ ਗੁਰਬਚਨਗੇ ਹੋਈ ਆ ਤੇ 2 ਵਜੇ ਮੈਸ ਤੋਂ ਬਾਅਦ 2 ਵਜ ਕੇ 2:30 ਹਾਂ ਹਾਂ 2:30 ਵਜੇ ਉਧਰ ਹੋਈ ਜਾ ਕੇ ਜੀ 1:55 ਤੇ ਜੀ ਉੱਠ ਖੜੇ ਤੇ ਇਥੋਂ ਜੀ ਇਹਦੇ ਵਿੱਚ ਜਾ ਕੇ ਮਤਲਬ ਬੰਦੇ ਹੋ ਸਭਾ ਤੋਂ ਹੋਏ ਉਹ ਕਰਨੇ ਵਾਗੇ ਉਧਰ ਕਰਨੇ ਇੱਕੋ ਰਾਤ ਦੋ ਚੋਰੀ ਹਾਂ ਜੀ ਉਹ ਵੀ ਜਸਵਿੰਦਰ ਉਧਰ ਗੁਰਬਚਨ ਦਾ ਜੀ ਉਹਨਾਂ ਦੇ ਵੀ ਕਾਫੀ ਨੁਕਸਾਨ ਹੋਏ ਉਹਦੇ ਮਤਲਬ ਐਲਸੀਡੀ ਲੈ ਕੇ ਬਾਕੀ ਬਾਕੀ ਊ ਕੱਪੜੇ ਕੁੱਪੜੇ ਜਿਵੇਂ ਆ ਫਰੋਲੇ ਨੇ ਆਏ ਫਰੋਲੇ ਪੈਨੇ ਜੀ ਬਾਕੀ ਉਹ ਭੱਜ ਗਏ ਫਿਰ ਉਤੋਂ ਕੀ ਮੰਗ ਕਰਦੇ ਹੋ ਲੋਕ ਮੰਗ ਤਾਂ ਇਹੀ ਹੈ ਜੀ ਬ ਸਤਿ ਜੀ ਸਰਾ ਹੁਣ ਖੇਤੀ ਕਰਦੇ ਹੋ ਤੁਸੀਂ ਰੋਡ ਦੇ ਉੱਤੇ ਖੇਤਾ ਜੇ ਮਕਾਨ ਹੈਗਾ ਜੇ ਜਦੋਂ ਇਸ ਤਰ੍ਹਾਂ ਦੀਆਂ ਚੋਰੀਆਂ ਹੋ ਰਹੀਆਂ ਨੇ ਕੀ ਮੰਨਦੇ ਵਿੱਚ ਹਾਂ ਜੀ ਪੁਲਿਸ ਨੂੰ ਕੋਗੋਰ ਕਰਨੀ ਚਾਹੀਦੀ ਰਾਤ ਨੂੰ ਫਿਰਨਾ ਤੁਰਨਾ ਚਾਹੀਦਾ ਜਿਆਦੀ ਗੱਡੀਆਂ ਲੈ ਕੇ ਜੀ ਅੱਗੇ ਦੇਖਿਆ ਜਾਂਦਾ ਕਿ ਸ਼ਹਿਰਾਂ ਨੂੰ ਚੋਰੀਆਂ ਹੁੰਦੀਆਂ ਨੇ ਬਜ਼ਾਰਾਂ ਹਾਂ ਜੀ ਹੁਣ ਪਿੰਡਾਂ ਦੇ ਵਿੱਚ ਚੋਰ ਆਵੜੇ ਹੋਰ ਜੀ ਰਾਤ ਨੂੰ ਆਏ ਵੀ ਡਰ ਰਹੇ ਨੇ ਜੀ ਕੀ ਪਤਾ ਕੋਈ ਹਥਿਆਰ ਹੋਵੇ ਬੰਦੇ ਕੋਲ ਕੀ ਮੌਕੇ ਤੇ ਹੁੰਦਾ ਜੀ ਕੋਈ ਛੱਟਫੇਟ ਵੀ ਮਾਰਸਾ ਬੰਦਾ ਕੋਈ ਸੋਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗੇ ਕੁਝ ਕਿਸੇ ਕੈਮਰੇ ਦਾ ਇੱਕ ਕਮਾਂਡੀ ਤੇ ਪਤਾ ਲੱਗਿਆ ਜੀ ਉਹਨੇ ਐ ਮ ਉਦਵਾ ਹੋਇ ਕੋਈ ਨਹੀਂ ਦਿਖਾਈ ਜੀ ਪਿਓ ਲੱਕੜੇ ਨੇ ਘੱਲਲੇ ਮਾਰੇ ਸਾਲਾ ਉਹ ਦੂਵਾ ਕੋ ਇਨਕਾਰ ਨਹੀਂ ਹੋਈ ਜੀ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਸੁੱਤੇ ਪਏ ਤੁਸੀਂ ਕੋਈ ਸਾਨੂੰ ਕੋਈ ਸੂਚਿਤ ਕਰਨ ਕਿਸ ਸੰਗਾਈ ਗਈ ਨਾ ਜੀ ਇਹ ਨਾਲ ਇੱਕ ਪਾਸੇ ਅੱਡ ਪੈਦੇ ਜੀ ਇਹਦਾ ਬਾ ਖੜਕਾ ਬਾ ਕਰਦੇ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲੇ ਬਾਹਰ ਨਹੀਂ ਖੋਲੇ ਅੰਦਰੋਂ ਹਾਂ ਉਹ ਕਹਿੰਦੀ ਖੜਕ ਹਾਂ ਸਵੇਰੀ ਬਤਲ ਕੇ ਇੱਕ ਵਜੇ 19 ਮੱਠਾ ਤੇ ਬਾਹਰ ਲੱਤ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ ਉੱਥੋਂ ਅਸੀਂ 1:51 ਤੇ ਉੱਠਿਆ ਜੀ ਇਹ ਕਿ 1:55 ਦੇ ਵਿਚਾਲੇ ਵਿਚਾਲੇ ਇਹ ਚੀਜ਼ ਹੋ ਗਈ ਜੀ ਉਹ ਵਸਾ ਤੇ ਰੋਟੇ ਸਾਬਾ ਵੀ ਕੱਢ ਕੇ ਬਾਹਰ ਧਰ ਕੇ ਵਾਗੇ ਜੀ ਹੁਣ ਐਸਐਸਓ ਨਾਲ ਗੱਲ ਹੋਈ ਥੋੜੀ ਕੀ ਕਹਿੰਦੇ ਨੇ ਐਸਐਸਓ ਕਹਿੰਦਾ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਛੋਟਾ ਮਲਾਜ਼ਮ ਕੋਈ ਪਤਾ ਨਹੀਂ ਕਿਉਂ ਖੜਾ ਫੜਿਆ ਹੋਇਆ ਪੈੜ ਪੈੜ ਦਿਖਾਈ ਆਈ ਉਹਨਾਂ ਨੂੰ ਜੀ ਉਹਦੇ ਹਿਸਾਬ ਨਾਲ ਕਹਿੰਦਾ ਬੰਦਾ ਲੈ ਕੇ ਨੱਧਾ ਘੰਟਾ ਵੇਟ ਕਰੋ ਹੱਡੀ ਬੜੀ ਕਿੱਥੋਂ ਦੀ ਨੇ ਜੀ ਹਾਂ ਬੜੀ ਕਿੱਥੋਂ ਦੀ ਉਹ ਮੋਰੀ ਵਿੱਚ ਦੀ ਬੜੇ ਨੇ ਪਰ ਪੀਚਨ ਵਿੱਚ ਦੀ ਜਾਲੀ ਵੱਡ ਕੇ ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲਿਆ ਬਾਕੀ ਨੂੰ ਅੰਦਰ ਵੜਾ ਜੀ ਕੀ ਨਾਮ ਹੈ ਕਰਮਜੀਤ ਕਰਮਜੀਤ ਕਿ ਕਿਸ ਤਰ੍ਹਾਂ ਘਟਨਾ ਵਾਪਰੀ ਹੈ ਜੀ ਕੀ ਕੋਈ ਸਮਾਨ ਜਿਹੜਾ ਹੈਗੇ ਲੈ ਕੇ ਹੋਏ ਜੀ ਘਟਨਾ ਤਦ ਜੀ ਵੀ 1 ਵਜੇ ਤੋਂ ਬਾਅਦ ਬਾ

ਨਾਨ ਜੀ ਸਾਨੂੰ ਦੱਸ ਫਿਰ ਬਾਥਰੂਮ ਖੜਕਾ ਹੀ ਸੋਣਿਆ ਫਿਰ ਮੈਂ ਬਾਹਰ ਖੋਲਣ ਲੱਗੀ ਵਾਰ-ਵਾਰ ਲੱਗਿਆ ਹੋਇਆ ਸੀ ਹੁੰਡਾ ਤੇ ਐਨੇ ਤਾਂ ਹੀ ਫਿਰ ਉਹ ਭੱਜ ਗਈ ਜਰਾ ਹੁੰਡਾ ਬਿਲਕੁਲ ਜ਼ੋਰ ਇਸ ਤਰਾ ਦੇ ਚੋਰੀ ਕਰ ਰਹੇ ਨੇ ਤੁਮ ਹੋ ਕੇ ਲੱਗ ਰਸਤ ਬਹੁਤ ਖਰਾਬ ਹੋ ਗਿਆ ਜੀ ਜਿੱਦ ਤਰ੍ਹਾਂ ਨਾ ਮੁਸ਼ਕਲ ਹੋ ਜੂ ਇਸ ਤਰ੍ਹਾਂ ਤਾਂ ਕੀ ਬੱਚੇ ਨੇ ਇੱਕ ਬੇਟਾ ਜੀ ਕੋਈ ਇਸ ਤਰ੍ਹਾਂ ਲੱਗੇ ਤੁਹਾਨੂੰ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜੀ ਲੱਭੀ ਵੀ ਮਿਲ ਜੂਗੀ ਕੋਸਲਾ ਗੱਲ ਹੋ ਗਈ ਬੰਦੇ ਤਾਂ ਹੈਗੇ ਨੇ ਜੀ ਬਾਕੀ ਹੁਣ ਕੋਈ ਸੰਤ ਹੈ ਨਹੀਂ ਜੇ ਮਿਲਣ ਵਾਲਾ ਕੋਈ ਲੱਗਦਾ ਤਾਂ ਹੈ ਨਹੀਂਗਾ ਵੀ ਇਸ ਤਰ੍ਹਾਂ ਵੀ ਹੁਣ ਕਿ ਮੰਗ ਕੀ ਕਰਦੇ ਹਾਂ ਹਾਂਜੀ ਮੰਗ ਕਰਦੇ ਹਾਂ ਮੰਗ ਤਾਂ ਹੀ ਇਹ ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਇਹ ਉਸ ਤਰ੍ਹਾਂ ਗਰੀਬ ਬੰਦੇ ਅਸੀਂ ਕਿਹੜਾ ਕੋਈ ਨੌਕਰੀ ਆ ਜੀ ਸਾਡੇ ਤਾਂ ਖੇਤੀ ਹੈ ਮਾਂ ਬਟੀ ਜਮੀਨਾਂ ਦੀ ਖੇਤੀ ਕਰਦੇ ਆਂ ਜਾਂ ਆਪ ਕੋਈ ਖਤਰਾ ਵੀ ਹੋ ਸਕਦਾ ਜਿਵੇਂ ਜੇ ਤੁਸੀ ਲੱਗ ਪਈ ਹਾਂਜੀ ਹੋ ਸਕਦਾ ਜੀ ਹੁਣ ਅਸੀਂ ਬਾਰ ਨਿਕਲ ਦੇ ਜੀ ਸਾਨੂੰ ਮਾਰ ਨਹੀਂ ਸਕਦੇ ਤੁਸੀਂ ਬਈ ਹਾਂਜੀ ਇਹ ਅੱਜ ਗੁਜਰਾਤ ਸੇਰੇ ਸਾਨੂੰ ਆਈ ਸੀ ਇੱਕ ਫੋਨ ਫੋਨ ਕਾਲ ਆਈ ਸੀ ਇੱਥੇ ਚੋਰੀ ਹੋਈ ਹੈ ਤੇ 16 ਕਿਲੋ ਸੋਨਾ ਇੱਕ ਪਿੰਡ ਤੋਂ ਵਾਰ ਵਰਕਰ ਉਹ ਚੋਰੀ ਹੋਇਆ ਸੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਮੌਕਾ ਦੇਖ ਲਿਆ ਤੇ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡਪ ਕਰ ਲਾਂਗੇ ਮਤਲਬ ਜੀ ਦੋ ਚੋਰੀਆਂ ਪੂਰਾ ਘਰ ਦੀ ਹਾਂ ਇੱਕ ਦੂਜੇ ਘਰ ਦੇ ਵਿੱਚੋਂ ਐਲਸੀਡੀ ਗਈ ਹੈ ਜੀ ਉਹ ਵੀ ਨਾਲ ਹੀ ਘਰ ਜਾਂਦੇ ਹੋਏ ਉਸ ਘਰ ਚੋਂ ਉਹ ਐਲਸੀਡੀ ਚੋਰੀ ਕਰਕੇ ਲੈ ਗਏ ਇਹਨਾਂ ਦੀ ਚੋਰੀ ਜੀ ਹੋਈ ਹੈ ਜੀ ਸੋਨਾ ਕੋਈ ਹੋਇਆ ਇਹੇ ਜਾਲਾਦ ਦੇ ਪਰਿਵਾਰ ਦੇ ਜੀ ਵੀ ਜੀਮੇਦਾਰ ਪਰਿਵਾਰ ਹੈ ਜੀ ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਰਹਾ ਸਿੰਦਾ ਦਾ ਹੈਗਾ ਸੀ ਸਟੋਰ ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ ਕਿ ਕਿਸ ਤਰ੍ਹਾਂ ਚੋਰ ਅੰਦਰ ਬੜੇ ਜੀ ਕਿਸ ਤਰ੍ਹਾਂ ਇਹ ਰਸੋਈ ਦੀ ਵਾਰੀ ਉਹਦੇ ਜਾਲੀ ਕੱਟ ਕੇ ਉਹ ਹੁੰਡੀ ਖੋਲ ਕੇ ਫਿਰ ਅੰਦਰ ਬੜੇ ਨੇ ਤੇ ਮੁੱਢਲੀ ਜਾਂਚ ਤੋਂ ਲੱਗਦਾ ਵੀ ਚੋਰ ਜਿਵੇਂ ਉਹਨਾਂ ਵਿੱਚ ਇੱਕ ਨਵਾਲਗ ਬੱਚਾ ਵੀ ਪ੍ਰਤੀਤ ਹੁੰਦਾ ਸ਼ੇ ਉਮੀਦ ਹੈ ਅਸੀਂ ਜਲਦੀ ਟੈਸਟ ਕਰ ਲਾਂਗੇ। ਹਾਂਜੀ ਸਾਨੂੰ ਕੁਝ ਕਲੂ ਮਿਲੇ ਨੇ ਫੁਟੇਜ ਤੋਂ। ਅਸੀਂ ਜਲਦੀ ਰਾਉਂਡ ਅਪ ਕਰ ਲਾਂਗੇ। ਤੁਹਾਡੀ ਟੀਮ ਲੱਗੀ ਹੋਈ ਐ ਇਸ ਵੇਲੇ ਦੇਖਿਆ ਜਾ ਰਿਹਾ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ। ਕੁਝ ਕਲੂ ਮਿਲੇ ਕੋਈ? ਹਾਂਜੀ ਉਹਦੇ ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਉਮੀਦ ਹੈ ਵੀ ਸ਼ਾਮ ਤੱਕ ਇਹਨੂੰ ਟੈਸਟ ਕਰ ਲਾਂਗੇ। ਆ ਡਿਪਤਾ ਵੀ ਪਹੁੰਚੀ। ਹਾਂਜੀ ਹਾਂਜੀ।